ਸਾਡੇ ਤੇ ਇੰਨਾ ਭਰੋਸਾ ਕਰਦੇ ਨੇ, ਅਸੀਂ ਚੱਕ ਕੇ ਕੋਈ ਥੈਲੀ ਦੇ ਦਈਏ, ਵੀਰ ਜੀ ਆਹ ਲਾ ਲਓ, ਤਾਂ ਉਹਨਾਂ ਨੇ ਉਹੀ ਲਾਉਣੀ ਹੈ। ਇਹਦਾ ਕਾਰਨ ਹੈ ਕਿ ਅਸੀਂ 10 ਸਾਲਾਂ ਤੋਂ ਕੰਮ ਕਰ ਰਹੇ ਹਾਂ, ਅਸੀਂ ਨਾਮ ਕਮਾਇਆ।
ਕਿਹੜੇ ਬੀਜ ਦੀ ਜਿਹੜੀ ਡਿਮਾਂਡ ਆ ਫਿਊਚਰ ਦੇ ਵਿੱਚ ਜ਼ਿਆਦਾ ਰਹਿਣ ਵਾਲੀ ਆ, ਜਿਹੜੀ ਦੀ ਪੈਦਾਵਾਰ ਤੁਸੀਂ ਪ੍ਰੈਡਿਕਸ਼ਨ ਕਰ ਸਕਦੇ ਹੋ ਕਿ ਇਸ ਚੀਜ਼ ਦੀ ਕਿਹਦੀ ਵਧੀਆ ਪੈਦਾਵਾਰ ਹੋਊਗੀ ਫਿਊਚਰ ਦੇ ਵਿੱਚ?
ਕਿ ਤੁਸੀਂ ਦੋਨੋਂ ਵੈਰਾਈਟੀਆਂ ਲਾਓ, PR ਵੀ ਲਾਓ ਔਰ ਬਾਸਮਤੀ ਵੀ ਲਾਓ। ਜੇ ਅਗਰ ਆਪਣਾ ਬਾਸਮਤੀ ਵਧੀਆ ਵਿਕ ਜਾਂਦਾ ਤਾਂ ਉਹ ਪਰਮਲ ਦੀ ਜਿਹੜੀ ਹੈ ਆਪਣੀ ਘਾਟ ਪੂਰੀ ਕਰ ਦੂ।
ਹਾਂਜੀ ਹਾਂਜੀ
ਜੇ ਆਪਣਾ ਪਰਮਲ ਵਧੀਆ ਵਿਕ ਜਾਂਦਾ ਤਾਂ ਆਪਣੀ ਬਾਸਮਤੀ ਦੀ ਘਾਟ ਪੂਰੀ ਕਰ। ਪੂਸਾ ਬਾਸਮਤੀ 1401 ਦਾ ਇਹ ਜਿਹੜਾ ਫਾਊਂਡੇਸ਼ਨ ਬੀਜ ਹੈ, ਇਹ ਸਾਡਾ ਇੱਕ ਬ੍ਰਾਂਡ ਹੈ।
ਮਤਲਬ ਇਹ ਕੁਆਲਿਟੀ ਲਾਜਵਾਬ ਕਹਿ ਰਹੇ ਹੋ।
ਕੁਆਲਿਟੀ ਸਭ ਤੋਂ ਵਧੀਆ ਕੁਆਲਿਟੀ।
ਕਿਸਾਨਾਂ ਦਾ ਸਵਾਲ ਹੈ ਕਿ ਬਹੁਤ ਸਾਰੇ ਕਿਸਾਨ ਇਹ ਗੱਲ ਕਹਿੰਦੇ ਆ ਕਿ ਜਿਹੜਾ ਬੀਜ ਹੈ ਸਿਰਫ ਸਰਕਾਰੀ ਅਦਾਰੇ ਤੋਂ ਹੀ ਖਰੀਦਣਾ ਚਾਹੀਦਾ, ਕਿ ਜਿਹੜੇ ਪ੍ਰਾਈਵੇਟ ਸੈਕਟਰ ਵਾਲੇ ਨੇ ਬਹੁਤ ਜ਼ਿਆਦਾ ਲੁੱਟ ਕਰਦੇ ਨੇ ਜਾਂ ਮਤਲਬ ਕਿ ਓਹਲਾ ਬਹੁਤ ਹੁੰਦਾ ਇਸ ਚੀਜ਼ ਦੇ ਵਿੱਚ। ਤਾਂ ਤੁਸੀਂ ਕਸਟਮਰ ਨੂੰ ਇਸ ਚੀਜ਼ ਦੀ ਸ਼ੋਰਿਟੀ ਕਿੱਦਾਂ ਦੋਗੇ ਤੁਹਾਡੇ ਜਿਹੜੇ ਬੀਜ ਨੇ ਉਹ ਬਹੁਤ ਵਧੀਆ ਕੁਆਲਿਟੀ ਦੇ ਨੇ?
ਦੇਖੋ, ਇੱਕ ਇਹ ਵੀ ਏਜੰਡਾ ਹੈ ਬਿੱਲ ਵਾਲਾ।
ਹਾਂਜੀ।
ਇਹ ਵੀ ਕਿਸਾਨਾਂ ਨੂੰ ਕਿਤੇ ਨਾ ਕਿਤੇ ਗੁੰਮਰਾਹ ਕਰਦੇ ਨੇ, ਕੋਈ ਵੀ ਹੈ।
ਹਾਂਜੀ।
ਇੱਥੇ ਕਈ ਬੰਦੇ ਹੁੰਦੇ ਨੇ, ਕੀ ਕਹਿ ਦਿੰਦੇ ਨੇ, ਅਸੀਂ ਤੁਹਾਨੂੰ ਪੱਕਾ ਬਿੱਲ ਦੇਵਾਂਗੇ ਜੀ।
ਹਾਂਜੀ।
ਬਾਕੀ ਜਿਹੜੀਆਂ ਵੈਰਾਈਟੀਆਂ ਨੇ ਉਹ ਸਰਟੀਫਾਈਡ ਨੇ।
ਮਤਲਬ ਜਿਵੇਂ ਕਿ ਆਪਾਂ ਗੱਲ ਕਰੀਏ ਕਿ ਹੁਣ ਜਿਵੇਂ ਯੂਨੀਵਰਸਿਟੀ ਦੇ ਵਿੱਚ ਲੋਕ ਕੀ ਲਾਈਨਾਂ ਲਾ ਲਾ ਕੇ ਬੀਜ ਲੈਂਦੇ ਨੇ, ਤਾਂ ਮੈਨੂੰ ਇਹ ਲੱਗਦਾ ਕਿ ਉਹਨਾਂ ਜ਼ਿਆਦਾ ਟਰਸਟ ਯੂਨੀਵਰਸਿਟੀ ਵਾਲੇ ਬੀਜ ਤੇ, ਪ੍ਰਾਈਵੇਟ ਸੈਕਟਰ ਤੇ ਬਹੁਤ ਘੱਟ ਹੈ ਸ਼ਾਇਦ।
ਦੇਖੋ ਜੀ, ਯੂਨੀਵਰਸਿਟੀ
ਪਰ ਗੱਲ ਕਰੀਏ ਕਿ ਆਪਾਂ ਜਿਵੇਂ ਦੂਸਰੇ ਦੁਕਾਨਦਾਰ ਨੇ ਇੱਕ ਵਾਰੀ ਬੀਜ ਵੇਚ ਦਿੰਦੇ, ਸ਼ਾਇਦ ਫਸਲ ਪੱਕਣ ਦੇ ਟਾਈਮ ਉਹ ਆਪਣੀ ਦੁਕਾਨ ਦੀ ਲੋਕੇਸ਼ਨ ਚੇਂਜ ਕਰ ਲੈਣ।
ਦੇਖੋ, ਕਈ ਸੀਡ, ਦੇਖੋ ਪੰਜੇ ਉਂਗਲਾਂ ਇੱਕ ਬਰੋਬਰ ਨਹੀਂ ਹੁੰਦੀਆਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਪਹੁੰਚੇ ਹਾਂ ਰਣਜੀਤ ਕ੍ਰੌਪ ਸਾਇੰਸ ਵਾਲਿਆਂ ਦੇ। ਮੈਂ ਸੁਣਿਆ ਕਿ ਭਾਜੀ ਹੁਣਾਂ ਕੋ ਕਣਕ ਤੇ ਝੋਨੇ ਦੇ ਬੀਜਾਂ ਦੀ ਬਹੁਤ ਵਧੀਆ ਵਧੀਆ ਵੈਰਾਈਟੀ ਹੈ। ਐਕਚੁਅਲ 'ਚ ਇਹਨਾਂ ਕੋ ਵਧੀਆ ਵੈਰਾਈਟੀ ਹੈਗੀ ਆ ਨਹੀਂ, ਇਹ ਸਾਰੀ ਜਾਣਕਾਰੀ ਗੱਲਬਾਤ ਕਰਨ ਤੋਂ ਹੀ ਪਤਾ ਚੱਲੇਗੀ। ਤੇ ਆਓ ਚੱਲਦੇ ਹਾਂ ਭਾਜੀ ਹੁਣਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਟਾਈਮ ਇਹਨਾਂ ਕੋਲ ਜਿਵੇਂ ਕਿ ਝੋਨੇ ਦਾ ਸੀਜ਼ਨ ਆਉਣ ਵਾਲਾ ਹੈ, ਤੇ ਝੋਨੇ ਦੇ ਸੀਜ਼ਨ ਨੂੰ ਲੈ ਕੇ ਇਹਨਾਂ ਦੀਆਂ ਕੀ ਕੀ ਤਿਆਰੀਆਂ ਨੇ ਤੇ ਕਿਹੜੀ ਕਿਹੜੀ ਵੈਰਾਈਟੀ ਇਹਨਾਂ ਕੋਲ ਇਸ ਟਾਈਮ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਭਾਜੀ, ਜਿਵੇਂ ਕਿ ਹੁਣ ਝੋਨੇ ਦਾ ਸੀਜ਼ਨ ਆਉਣ ਵਾਲਾ ਹੈ, ਤੇ ਝੋਨੇ ਦੇ ਸੀਜ਼ਨ ਨੂੰ ਲੈ ਕੇ ਕੀ ਕੀ ਤਿਆਰੀਆਂ ਤੁਸੀਂ ਕੀਤੀਆਂ?
ਦੇਖੋ ਜੀ, ਝੋਨੇ ਦਾ ਸੀਜ਼ਨ ਸਟਾਰਟ ਹੋ ਚੁੱਕਿਆ ਹੈ, ਬੀਜ ਵਿਕਣਾ ਸਟਾਰਟ ਹੋ ਚੁੱਕਿਆ ਹੈ ਔਰ ਲਗਭਗ ਸਾਡੀਆਂ ਸਾਰੀਆਂ ਹੀ ਵੈਰਾਈਟੀਆਂ ਗ੍ਰੇਡਿੰਗ ਕਰਕੇ ਪੈਕਿੰਗ ਹੋ ਚੁੱਕੀਆਂ ਨੇ।
ਭਾਜੀ, ਇਸ ਟਾਈਮ ਆਪਣੇ ਕੋਲ ਹੁਣ ਕਿਹੜੀ ਕਿਹੜੀਆਂ ਜਿਹੜੀਆਂ ਵੈਰਾਈਟੀਆਂ ਅਵੇਲੇਬਲ ਨੇ?
ਆਪਣੇ ਕੋਲ ਵੀਰ ਜੀ ਪੈਡੀ ਦੇ ਵਿੱਚ 14 ਵੈਰਾਈਟੀਆਂ ਨੇ, ਜਿਹਦੇ ਵਿੱਚ 9 ਵੈਰਾਈਟੀਆਂ ਜੋ ਕਿ ਬਾਸਮਤੀ ਦੀਆਂ ਨੇ ਔਰ 5 ਵੈਰਾਈਟੀਆਂ ਜਿਹੜੀਆਂ ਉਹ PR ਦੇ ਵਿੱਚ ਪਰਮਲ 'ਚ ਨੇ।
ਠੀਕ। ਤੇ ਇਨ ਫਿਊਚਰ ਅਗਰ ਆਪਾਂ ਗੱਲ ਕਰੀਏ ਤਾਂ ਮਤਲਬ ਕਿ ਕਿਹੜੇ ਬੀਜ ਦੀ ਜਿਹੜੀ ਡਿਮਾਂਡ ਆ ਫਿਊਚਰ ਦੇ ਵਿੱਚ ਜ਼ਿਆਦਾ ਰਹਿਣ ਵਾਲੀ ਆ, ਜਿਹੜੀ ਦੀ ਪੈਦਾਵਾਰ ਤੁਸੀਂ ਪ੍ਰੈਡਿਕਸ਼ਨ ਕਰ ਸਕਦੇ ਹੋ ਕਿ ਇਸ ਚੀਜ਼ ਦੀ ਕਿਹਦੀ ਵਧੀਆ ਪੈਦਾਵਾਰ ਹੋਊਗੀ ਫਿਊਚਰ ਦੇ ਵਿੱਚ?
ਦੇਖੋ, ਇਸ ਵਾਰ ਨਾ ਤਾਂ ਕਿਸੇ ਸੀਡ ਪ੍ਰੋਡਿਊਸਰ ਨੂੰ ਸਮਝ ਆ ਰਹੀ ਹੈ ਕਿ ਕੀ ਲੱਗਣਾ ਹੈ, ਕੀ ਵਿਕਣਾ ਔਰ ਨਾ ਹੀ ਸਾਨੂੰ ਸਮਝ ਆ ਰਹੀ ਹੈ ਤੇ ਨਾ ਹੀ ਕਿਸਾਨ ਨੂੰ ਸਮਝ ਆ ਰਹੀ ਹੈ ਕਿ ਕੀ ਲਾਈਏ, ਕਿਉਂਕਿ ਪਿਛਲੇ ਸਾਲ ਜਿਹੜੇ ਕਿ ਬਾਸਮਤੀ ਦੇ ਰੇਟ ਬਹੁਤ ਘੱਟ ਰਹੇ ਨੇ, ਉਹਦਾ ਇੱਕ ਕਾਰਨ ਸੀ ਕਿ ਬਾਸਮਤੀ ਬਹੁਤ ਜ਼ਿਆਦਾ ਲੱਗੀ ਸੀ। ਮੇਰੇ ਹਿਸਾਬ ਨਾਲ ਪੂਰੇ ਹਰਿਆਣਾ ਪੰਜਾਬ ਦੇ ਵਿੱਚ 40% ਜਿਹੜੀ ਬਾਸਮਤੀ ਜ਼ਿਆਦਾ ਲੱਗੀ ਸੀ ਔਰ PR ਘੱਟ ਲੱਗਿਆ, ਜਿਸ ਕਾਰਨ ਰੇਟ ਵੀ ਘੱਟ ਰਹੇ ਨੇ।
ਔਰ ਇਸ ਵਾਰ ਜਿਹੜੀ ਕਿ ਹਰ ਕਿਸਾਨ ਦੀ ਡਿਮਾਂਡ ਹੈ ਕਿ ਇਸ ਵਾਰ ਅਸੀਂ PR ਦੇ ਵਿੱਚ ਹੀ ਵੈਰਾਈਟੀਆਂ ਲਾਉਣਾ ਚਾਹੁੰਦੇ ਹਾਂ।
ਮਤਲਬ ਕਿ ਕੁੱਲ ਮਿਲਾ ਕੇ ਜੇ ਗੱਲ ਕਰੀਏ ਕਿ ਇਸ ਵਾਰ ਸਾਰੀ ਕਨਫਿਊਜ਼ਨ ਦੇ ਵਿੱਚ ਹੀ ਹੈ ਕਿ ਕਿਸੇ ਨੂੰ ਕਲੀਅਰ ਇਹ ਚੀਜ਼ ਪਤਾ ਨਹੀਂ ਹੈਗੀ ਕਿ ਕਿਹੜਾ ਜਿਹੜੀ ਵੈਰਾਈਟੀ ਯੂਜ਼ ਕੀਤੀ ਜਾਵੇ ਜਾਂ।
ਬਿਲਕੁਲ ਬਿਲਕੁਲ ਬਿਲਕੁਲ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਕਿਸਾਨਾਂ ਦੀ ਜਿਹੜੀ ਦੋ ਵੈਰਾਈਟੀਆਂ ਦੇ ਉੱਤੇ ਜ਼ਿਆਦਾ ਕਿਸਾਨਾਂ ਦਾ ਜ਼ੋਰ ਹੈ ਪੈਡੀ ਦੇ ਵਿੱਚ, ਪਰਮਲ ਦੇ ਵਿੱਚ ਜਿਹੜੀ ਆ ਜਾਂਦੀ ਹੈ, ਇੱਕ ਤਾਂ ਜੀ ਪੂਸਾ 44 ਔਰ ਪੀਲੀ ਪੂਸਾ, ਇਹ ਦੋ ਵੈਰਾਈਟੀਆਂ ਕਿਸਾਨ ਨੂੰ ਜ਼ਿਆਦਾ ਹੀ ਕੁਛ ਪਸੰਦ ਆ ਰਹੀਆਂ ਨੇ ਔਰ ਇਸ ਵਾਰ ਕਿਸਾਨ ਦੀ ਡਿਮਾਂਡ ਹੈ ਪੂਸਾ 44 ਔਰ ਪੀਲੀ ਪੂਸਾ।
ਤੇ ਭਾਜੀ, ਜੇਕਰ ਆਪਾਂ ਬਾਸਮਤੀ ਦੀ ਗੱਲ ਕਰੀਏ ਤਾਂ ਬਾਸਮਤੀ ਦੇ ਵਿੱਚ ਤੁਹਾਡੇ ਕੋਲ ਕਿਹੜੀਆਂ-ਕਿਹੜੀਆਂ ਟੌਪ ਦੀ ਵੈਰਾਈਟੀਆਂ ਜਿਹੜੀਆਂ ਹੁਣ ਇਸ ਟਾਈਮ ਅਵੇਲੇਬਲ ਹੈਗੀਆਂ?
ਦੇਖੋ, ਕਿਸਾਨ ਵੀਰਾਂ ਨੂੰ ਮੈਂ ਦੱਸਣਾ ਚਾਹੂੰਗਾ, ਕਿਉਂਕਿ ਕਿਸਾਨ ਵੀਰ ਮੇਰੇ ਨਾਲ 12-13 ਹਜ਼ਾਰ ਕਿਸਾਨ ਜੁੜੇ ਨੇ, ਉਹ ਜਾਣਦੇ ਨੇ ਕਿ ਜਿਹੜਾ ਸਾਡਾ ਸਭ ਤੋਂ ਜਿਹੜਾ ਬ੍ਰਾਂਡ ਹੈ ਸਾਡਾ, ਉਹ ਪੂਸਾ ਬਾਸਮਤੀ 1401 ਦਾ ਇਹ ਜਿਹੜਾ ਫਾਊਂਡੇਸ਼ਨ ਬੀਜ ਹੈ, ਇਹ ਸਾਡਾ ਇੱਕ ਬ੍ਰਾਂਡ ਹੈ।
ਮਤਲਬ ਇਹ ਕੁਆਲਿਟੀ ਲਾਜਵਾਬ ਕਹਿ ਰਹੇ ਹੋ।
ਕੁਆਲਿਟੀ ਸਭ ਤੋਂ ਵਧੀਆ ਕੁਆਲਿਟੀ, ਔਰ ਇਸ ਦੇ ਵਿੱਚ ਜਿਹੜਾ ਝੰਡਾ ਰੋਗ ਹੈ ਨਾ ਮਾਤਰ, ਕਿਉਂਕਿ ਹੋਰ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਦੇ ਲੋਕ ਬੀਜ ਲਾਉਂਦੇ ਨੇ, ਮਹਿੰਗੇ ਬੀਜ ਲਾਉਂਦੇ ਨੇ, ਉਹਨਾਂ 'ਚ ਝੰਡਾ ਜ਼ਿਆਦਾ ਆਉਂਦਾ।
ਠੀਕ ਹੈ ਜੀ। ਠੀਕ ਹੈ ਜੀ।
ਸਾਡੀ ਜਿਹੜੀ ਇਹ ਵੈਰਾਈਟੀ ਹੈ, ਇਸ ਨੂੰ ਇੱਕ ਤਾਂ ਟਰੀਟਮੈਂਟ ਕਰਦੇ ਹਾਂ ਅਸੀਂ, ਠੀਕ ਹੈ, ਔਰ ਬਿਲਕੁਲ ਇਹਦਾ ਜਿਹੜਾ ਮੋਇਸਚਰ ਹੈ, ਚਾਵਲ ਚੋਂ ਮੋਇਸਚਰ ਕੱਢ ਕੇ ਇਹਨੂੰ ਸੇਲ ਕਰਦੇ ਹਾਂ।
ਠੀਕ ਹੈ ਜੀ।
ਕਿਤੇ ਨਾ ਕਿਤੇ ਜਿਹੜਾ ਮੋਇਸਚਰ ਹੁੰਦਾ ਵਿੱਚ, ਉਹ ਵੀ ਝੰਡਾ ਰੋਗ ਜ਼ਿਆਦਾ ਲਿਆਉਂਦਾ।
ਠੀਕ ਹੈ ਜੀ।
ਤੇ ਅੱਗੇ ਸਾਡੇ ਕੋਲ PR ਦੇ ਵਿੱਚ ਹੈ RCS ਰਤਨ, ਜੋ ਕਿ 130 ਦਿਨਾਂ ਦੇ ਵਿੱਚ ਪੱਕ ਜਾਂਦੀ ਹੈ ਔਰ ਇਸ ਦਾ ਝਾੜ ਜਿਹੜਾ 36 ਤੋਂ 40 ਕੁਇੰਟਲ ਆਉਂਦਾ।
ਠੀਕ ਹੈ ਜੀ। ਅੱਛਾ ਜੀ।
ਅੱਗੇ ਸਾਡੇ ਕੋਲ ਆ ਗਈ ਜੀ ਸੁਪਰੀਮ 110, ਇਹ ਵੀ ਜੋ PR ਦੇ ਵਿੱਚ ਕਿਸਮ ਹੈਗੀ ਹੈ। ਅੱਗੇ ਸਾਡੇ ਕੋਲ 1692 ਹੈ, 1847 ਹੈ, 1885 ਹੈ। 1885 ਜਿਹੜੀ ਹੈ ਕਿਸਾਨ ਵੀਰੋ, ਇਹ ਵੀ ਜਿਹੜੀ ਸਾਡੀ ਹੱਥ ਦੀ ਝਾੜੀ ਹੋਈ ਹੈ, ਫਾਊਂਡੇਸ਼ਨ ਹੈ। ਉਸ ਤੋਂ ਬਾਅਦ 1718, ਇਹ ਵੀ ਹੱਥ ਦੀ ਝਾੜੀ ਹੋਈ ਹੈ। ਇਹ ਸਾਡੇ ਕੋਲ ਪੂਸਾ 44 ਹੈ। ਉਸ ਤੋਂ ਬਾਅਦ ਇਹ ਸੁਪਰੀਮ 66 ਹੈ ਔਰ ਇਹ ਫਿਰ ਸਾਡੇ ਕੋਲ 1401 ਆ ਗਏ।
ਤੇ ਭਾਜੀ, ਇੱਕ ਮੇਰਾ ਸਵਾਲ, ਮੇਰੇ ਇਕੱਲੇ ਦਾ ਸਵਾਲ ਨਹੀਂ, ਇਹ ਸਾਰੇ ਕਿਸਾਨਾਂ ਦਾ ਸਵਾਲ ਹੈ ਕਿ ਬਹੁਤ ਸਾਰੇ ਕਿਸਾਨ ਇਹ ਗੱਲ ਕਹਿੰਦੇ ਆ ਕਿ ਜਿਹੜਾ ਬੀਜ ਹੈ ਸਿਰਫ ਸਰਕਾਰੀ ਅਦਾਰੇ ਤੋਂ ਹੀ ਖਰੀਦਣਾ ਚਾਹੀਦਾ, ਕਿ ਜਿਹੜੇ ਪ੍ਰਾਈਵੇਟ ਸੈਕਟਰ ਵਾਲੇ ਨੇ ਬਹੁਤ ਜ਼ਿਆਦਾ ਲੁੱਟ ਕਰਦੇ ਨੇ ਜਾਂ ਮਤਲਬ ਕਿ ਓਹਲਾ ਬਹੁਤ ਹੁੰਦਾ ਇਸ ਚੀਜ਼ ਦੇ ਵਿੱਚ। ਤਾਂ ਤੁਸੀਂ ਕਸਟਮਰ ਨੂੰ ਇਸ ਚੀਜ਼ ਦੀ ਸ਼ੋਰਿਟੀ ਕਿੱਦਾਂ ਦੋਗੇ ਤੁਹਾਡੇ ਜਿਹੜੇ ਬੀਜ ਨੇ ਉਹ ਬਹੁਤ ਵਧੀਆ ਕੁਆਲਿਟੀ ਦੇ ਨੇ?
ਦੇਖੋ, ਮੈਂ ਕਿਸਾਨ ਵੀਰਾਂ ਨੂੰ ਇਹ ਦੱਸਣਾ ਚਾਹੂੰਗਾ ਔਰ ਤੁਹਾਡੀ ਨੌਲੇਜ ਲਈ ਵੀ ਇਹ ਮੈਂ ਦੱਸਦਾ ਕਿ ਸਰਕਾਰ ਜਿਹੜਾ ਕਿ ਬੀਜ ਦੀ ਇੰਨੀ ਪੂਰਤੀ ਕਦੇ ਨਹੀਂ ਕਰ ਸਕਦੀ। ਪੈਡੀ ਦੇ ਵਿੱਚ ਕਦੇ ਨਾ, ਪੈਡੀ ਦੇ ਵਿੱਚ ਨਾ ਕਣਕ ਦੇ ਵਿੱਚ ਸਰਕਾਰ ਇੰਨੀ ਪੂਰਤੀ ਨਹੀਂ ਕਰ ਸਕਦੀ, ਕਿਉਂਕਿ ਜਿਹੜਾ ਸਾਡੇ ਬੀਜ ਹੁੰਦੇ ਨੇ, ਸਾਡੇ ਬੀਜ ਕੀ ਹੁੰਦੇ ਨੇ, ਸਾਡੀ ਯੂਨੀਵਰਸਿਟੀ ਦੇ ਨਾਲ ਇੱਕ ਮੈਂਬਰਸ਼ਿਪ ਹੁੰਦੀ ਹੈ।
ਠੀਕ ਹੈ ਜੀ।
ਠੀਕ ਹੈ, ਮੈਂਬਰਸ਼ਿਪ ਹੋਣ ਤੋਂ ਬਾਅਦ ਕੋਈ ਵੈਰਾਈਟੀ ਆਉਂਦੀ ਹੈ ਤਾਂ ਉਹ ਵੈਰਾਈਟੀ, ਨਵੀਂ ਵੈਰਾਈਟੀ ਨਿਕਲਦੀ ਹੈ ਤਾਂ ਉਸ ਦਾ MOU sign ਹੁੰਦਾ।
MOU sign ਦੀ ਫੀਸ ਹੁੰਦੀ ਹੈ ਜਿਵੇਂ ਅਲੱਗ-ਅਲੱਗ ਵੈਰਾਈਟੀਆਂ ਦੀ, ਕਿਸੇ ਦੀ ਲੱਖ ਰੁਪਏ ਤੋਂ ਲੈ ਕੇ 2.5 ਲੱਖ ਰੁਪਏ ਤੱਕ ਹੁੰਦੀ ਹੈ ਬਰੀਡਰ ਸੀਡ ਦੀ।
ਠੀਕ ਹੈ।
ਉਹ ਜਿਹੜੇ ਬੀਜ ਅਸੀਂ MOU fees ਭਰਨ ਤੋਂ ਬਾਅਦ ਅਸੀਂ ਲਿਆ ਕੇ ਆਪਣੇ ਖੇਤ ਦੇ ਵਿੱਚ ਲਿਆ ਕੇ ਉਹਦਾ ਸਰਟੀਫਿਕੇਸ਼ਨ ਕਰਾਉਣ ਤੋਂ ਬਾਅਦ ਫਿਰ ਉਹਨਾਂ ਨੂੰ ਜਿਹੜਾ ਆਪਾਂ ਸੇਲ ਕਰਦੇ ਹਾਂ।
ਮਤਲਬ ਜਿੰਨੀ ਵੀ ਤੁਹਾਡੇ ਕੋਲ ਵੈਰਾਈਟੀ ਹੈ, ਉਹ ਸਾਰੀ ਸਰਟੀਫਾਈਡ ਹੈ?
ਹਾਂ, ਬਿਲਕੁਲ ਸਰਟੀਫਾਈਡ। ਔਰ ਜਿਵੇਂ ਸਾਡੇ ਕੋਲ ਤਿੰਨ ਚਾਰ ਵੈਰਾਈਟੀਆਂ ਫਾਊਂਡੇਸ਼ਨ ਨੇ ਔਰ ਬਾਕੀ ਜਿਹੜੀਆਂ ਵੈਰਾਈਟੀਆਂ ਨੇ ਉਹ ਸਰਟੀਫਾਈਡ ਨੇ।
ਮਤਲਬ ਜਿਵੇਂ ਕਿ ਆਪਾਂ ਗੱਲ ਕਰੀਏ ਕਿ ਹੁਣ ਜਿਵੇਂ ਯੂਨੀਵਰਸਿਟੀ ਦੇ ਵਿੱਚ ਲੋਕ ਕੀ ਲਾਈਨਾਂ ਲਾ ਲਾ ਕੇ ਬੀਜ ਲੈਂਦੇ ਨੇ, ਤਾਂ ਮੈਨੂੰ ਇਹ ਲੱਗਦਾ ਕਿ ਉਹਨਾਂ ਜ਼ਿਆਦਾ ਟਰਸਟ ਯੂਨੀਵਰਸਿਟੀ ਵਾਲੇ ਬੀਜ ਤੇ, ਪ੍ਰਾਈਵੇਟ ਸੈਕਟਰ ਤੇ ਬਹੁਤ ਘੱਟ ਹੈ ਸ਼ਾਇਦ।
ਦੇਖੋ ਜੀ, ਯੂਨੀਵਰਸਿਟੀ ਦੇ ਵਿੱਚ ਕਦੇ ਵੀ ਜੋ ਬੀਜ ਮਿਲਦਾ ਉਹ TL ਮਿਲਦਾ। ਮੈਂ ਕਿਸਾਨ ਵੀਰਾਂ ਨੂੰ ਇਹ ਦੱਸਦਾ, TL ਬੀਜ ਹੁੰਦਾ ਜਿਹੜਾ ਉਹ ਲਾਈਨਾਂ 'ਚ ਲੱਗ ਕੇ ਲੈਂਦੇ ਹੋ। ਇਹ ਜਿਹੜਾ ਸਾਡਾ ਪਲਾਂਟ ਹੈ, ਇਹ ਪਲਾਂਟ ਸਾਡੇ ਘਰ ਦੇ ਨਾਲ ਹੀ ਆਪਣੀ ਜ਼ਮੀਨ ਹੈ, ਉਸ ਦੇ ਵਿੱਚ ਲਾਇਆ ਹੋਇਆ। ਆਪਾਂ ਜਿਹੜਾ ਪੈਡੀ ਦੇ ਵਿੱਚ 3500 3000 ਦਾ ਕੁਆਂਟਲ ਦਾ ਕੰਮ ਕਰਦੇ ਹਾਂ ਔਰ ਸਾਰਾ ਆਪਣੇ ਖੇਤ ਦੇ ਵਿੱਚ ਹੀ ਕਰਦੇ ਹਾਂ, ਜਾਂ ਅੜੋਸ ਪੜੋਸ ਦੇ ਜਿਹੜੇ ਮੇਰੇ ਮਿੱਤਰ ਨੇਗੇ ਪਿੰਡ ਦੇ ਵਿੱਚ, ਉਹਨਾਂ ਦੇ ਖੇਤ 'ਚ ਕਰਦੇ ਹਾਂ ਜਾਂ ਆਪ ਕਰਦੇ ਹਾਂ ਆਪਦੇ ਖੇਤ ਦੇ ਵਿੱਚ।
ਹਾਂਜੀ। ਹਾਂਜੀ।
ਔਰ ਇਹ ਇੱਕ ਇਹਨੂੰ ਆਪਾਂ ਕੋਈ ਵੱਡੀ ਸੀਡ ਕੰਪਨੀ ਨਹੀਂ ਕਹਿ ਸਕਦੇ ਕਿ ਸਾਡੀ ਕੋਈ ਵੱਡੀ ਸੀਡ ਕੰਪਨੀ ਹੈ। ਸਾਡੀ ਇੱਕ ਛੋਟੀ ਜਿਹੀ ਲਿਮਟ ਜਿਹੀ ਦੇ ਵਿੱਚ ਸੀਡ ਫੈਕਟਰੀ ਹੈ, ਜਿੱਥੇ ਕਿ ਆਪਾਂ ਕਾਊਂਟਰ ਸੇਲ ਜ਼ਿਆਦਾ ਕਰਦੇ ਹਾਂ।
ਮਤਲਬ
ਕਿਸੇ ਵੀ ਦੁਕਾਨਦਾਰ ਜਾਂ ਡੀਲਰ ਨੂੰ ਬੀਜ ਨਹੀਂ ਦਿੰਦੇ, ਕਿਉਂਕਿ ਡੀਲਰ ਨੂੰ ਇਸ ਕਰਕੇ ਨਹੀਂ ਦਿੰਦੇ ਜਾਂ ਦੁਕਾਨਦਾਰ ਨੂੰ, ਕਿਉਂਕਿ ਸਾਡੇ ਜਿਹੜੇ ਬੀਜ ਨੇ ਉਹ ਘੱਟ ਰੇਟਾਂ ਵਾਲੇ ਬੀਜ ਨਹੀਂ ਹੈਗੇ।
ਠੀਕ ਹੈ ਜੀ।
ਜਿਵੇਂ ਆਪਾਂ ਦੇਖਦੇ ਹਾਂ ਦੁਕਾਨਾਂ ਤੇ ਬੀਜ ਮਿਲਦੇ ਨੇ, ਘੱਟ ਰੇਟਾਂ ਵਾਲੇ ਹੁੰਦੇ ਨੇ, ਉਹਦਾ ਕਾਰਨ ਹੁੰਦਾ ਅਸੀਂ ਉਸ ਸਿਸਟਮ ਤੋਂ ਪਰੇ ਹਟ ਕੇ ਕੰਮ ਕਰ ਰਹੇ ਹਾਂ ਕਿ ਕਿਸਾਨ ਨੂੰ ਦੋ ਪੈਸੇ ਮਹਿੰਗਾ ਲਾ ਲਓ, ਲੇਕਿਨ ਕੁਆਲਿਟੀ ਦੇ ਵਿੱਚ ਕੋਈ ਸਮਝੌਤਾ ਨਾ ਕਰੋ ਤੁਸੀਂ।
ਮਤਲਬ ਡਾਇਰੈਕਟਲੀ ਤੁਸੀਂ ਕਿਸਾਨ ਨਾਲ ਹੀ ਡੀਲ ਕਰਦੇ ਹੋ ਇਸ ਚੀਜ਼ ਨੂੰ।
ਬਿਲਕੁਲ ਜੀ, ਸਾਡੇ ਨਾਲ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ 12 ਤੋਂ 13 ਹਜ਼ਾਰ ਜਿਹੜਾ ਕਿਸਾਨ ਸਾਡੇ ਨਾਲ ਜੁੜਿਆ, ਸਾਡੇ ਤੇ ਇੰਨਾ ਭਰੋਸਾ ਕਰਦੇ ਨੇ, ਅਸੀਂ ਚੱਕ ਕੇ ਕੋਈ ਥੈਲੀ ਦੇ ਦਈਏ, ਵੀਰ ਜੀ ਆਹ ਲਾ ਲਓ, ਤਾਂ ਉਹਨਾਂ ਨੇ ਉਹੀ ਲਾਉਣੀ ਹੈ।
ਹਾਂਜੀ।
ਇਹਦਾ ਕਾਰਨ ਹੈ ਕਿ ਅਸੀਂ 10 ਸਾਲਾਂ ਤੋਂ ਕੰਮ ਕਰ ਰਹੇ ਹਾਂ, ਅਸੀਂ ਨਾਮ ਕਮਾਇਆ।
ਠੀਕ
ਅੱਜ ਛੋਟੇ ਜਿਹੇ ਲੈਵਲ ਤੋਂ ਕੰਮ ਸਟਾਰਟ ਕਰਿਆ ਸੀਗਾ, ਅੱਜ ਸਾਡਾ ਇੰਨਾ ਵਧੀਆ ਸਿਸਟਮ ਸੈਟਅਪ ਹੋ ਰਿਹਾ ਕਿ ਸਾਡੇ ਨਾਲ ਕਿਸਾਨ ਇੰਨੇ ਜੁੜੇ ਨੇ, ਕਿਸਾਨ ਆਉਂਦੇ ਨੇ, ਬੜਾ ਪਿਆਰ ਮਿਲਦਾ।
ਠੀਕ ਹੈ ਜੀ।
ਪਿਛਲੇ ਸਾਲ ਮੈਂ ਝੋਨੇ ਦੇ ਵਿੱਚ ਪੂਰੇ ਪੰਜਾਬ ਦਾ ਚੱਕਰ ਲਾਇਆ ਸੀ, ਘੱਟ ਤੋਂ ਘੱਟ ਵੀ 150 ਕਿਸਾਨਾਂ ਦੇ ਕੋਲ ਗਿਆ ਸੀ, ਉਹਨਾਂ ਦੀਆਂ ਫਸਲਾਂ ਦੇਖੀਆਂ, ਉੱਥੇ ਵੀਡੀਓ ਵੀ ਬਣਾਈ।
ਠੀਕ ਹੈ ਜੀ। ਹਾਂਜੀ।
ਹਰੇਕ ਕਿਸਾਨ ਨੇ ਇਹ ਕਿਹਾ ਵੀ ਜਿੱਦਾਂ ਕਿ ਅਸੀਂ ਨਾ ਦੋ ਵੈਰਾਈਟੀਆਂ ਤੇ ਜ਼ਿਆਦਾ ਵੀਡੀਓ ਬਣਾ ਰਹੇ ਸੀ, 1885 ਔਰ 1401, ਇਹਦਾ ਬੈਕਅਪ ਲੈਣ ਵਾਸਤੇ ਕਿ ਕਿਸਾਨਾਂ ਦੇ ਕਿਵੇਂ ਖੜੀ ਹੈ, ਤੇ ਕਿਸਾਨਾਂ ਦਾ ਬੈਕਅਪ ਇੰਨਾ ਸੋਹਣਾ ਆਇਆ, ਕੋਈ ਕਹਿੰਦਾ ਜੀ ਦੇਖੋ ਮੇਰੇ ਖੇਤ ਦਾ ਝੰਡਾ ਹੀ ਨਹੀਂ ਆਇਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹੂੰ।
ਤਾਂ ਇਸ ਕਰਕੇ ਜਿਹੜੀ ਅਸੀਂ ਸਾਡੇ ਬੀਜ ਨੇ ਉਹ 100 ਦੇ 100% ਪਿਓਰ ਜੈਨੂਇਨ ਬੀਜ ਹੁੰਦੇ ਨੇ, ਪੱਕੇ ਬਿੱਲ ਤੇ ਦਿੰਦੇ ਹਾਂ ਅਸੀਂ।
ਮਤਲਬ ਕੁੱਲ ਮਿਲਾ ਕੇ ਗੱਲ ਕਰੀਏ ਕਿ ਜਿਹੜੀ ਕੁਆਲਿਟੀ ਤੇ ਡਿਪੈਂਡ ਹੈ ਸਾਰਾ ਕੁਝ। ਅਗਰ ਕਸਟਮਰ ਦਾ ਫੀਡਬੈਕ ਆ ਰਿਹਾ ਤਾਂ ਡੈਫੀਨੇਟਲੀ ਉਹ ਚੀਜ਼
ਬਿਲਕੁਲ ਬਿਲਕੁਲ।
ਬਿਲਕੁਲ ਜੀ ਬਿਲਕੁਲ। ਅਗਰ ਕੋਈ ਅੰਮ੍ਰਿਤਸਰ ਤੋਂ ਚੱਲ ਕੇ ਇੱਥੋਂ ਹੀ ਬੀਜ ਲੈਣ ਆ ਰਿਹਾ, ਕੋਈ ਲੁਧਿਆਣੇ ਤੋਂ ਚੱਲ ਕੇ ਇੱਥੇ ਆ ਰਿਹਾ, ਕੋਈ ਪਾਣੀਪਤ ਤੋਂ ਚੱਲ ਕੇ ਇੱਥੇ ਆ ਰਿਹਾ, ਕੋਈ ਹਨੂੰਮਾਨਗੜ੍ਹ ਤੋਂ ਇੱਥੇ ਆ ਰਿਹਾ, ਤਾਂ ਸਾਡੇ 'ਚ ਕੋਈ ਕੁਆਲਿਟੀ ਤਾਂ ਹੋਵੇਗੀ ਜੋ ਇੰਨੀ ਦੂਰੋਂ ਕਿਸਾਨ ਸਾਡੇ ਕੋਲ ਬੀਜ ਲੈਣ ਆ ਰਿਹਾ।
ਹਾਂਜੀ। ਬਿਲਕੁਲ। ਮੈਨੂੰ ਇੱਕ ਚੀਜ਼, ਚਲੋ ਇੱਕ ਚੀਜ਼ ਵਧੀਆ ਲੱਗੀ ਕਿ ਜਿਹੜਾ ਤੁਹਾਡਾ ਪਲਾਂਟ ਹੈ, ਮਤਲਬ ਕਿ ਪਾਰਟੀਕੂਲਰ ਲੋਕੇਸ਼ਨ ਤੇ।
ਤਾਂ
ਅਗਰ ਗੱਲ ਕਰੀਏ ਕਿ ਆਪਾਂ ਜਿਵੇਂ ਦੂਸਰੇ ਦੁਕਾਨਦਾਰ ਨੇ ਇੱਕ ਵਾਰੀ ਬੀਜ ਵੇਚ ਦਿੰਦੇ, ਸ਼ਾਇਦ ਫਸਲ ਪੱਕਣ ਦੇ ਟਾਈਮ ਉਹ ਆਪਣੀ ਦੁਕਾਨ ਦੀ ਲੋਕੇਸ਼ਨ ਚੇਂਜ ਕਰ ਲੈਣ।
ਦੇਖੋ, ਕਈ ਸੀਡ, ਦੇਖੋ ਪੰਜੇ ਉਂਗਲਾਂ ਇੱਕ ਬਰੋਬਰ ਨਹੀਂ ਹੁੰਦੀਆਂ। ਕਈ ਸੀਡ ਕੰਪਨੀ ਵਾਲੇ ਵਧੀਆ ਕੰਮ ਕਰਦੇ ਨੇ, ਕਈ ਆਓ ਚਲਾਓ ਸੌਦਾ ਕਰਦੇ ਨੇ, ਇੱਕ ਦੁਕਾਨ ਵਾਲਾ ਨਹੀਂ ਲਏਗਾ, ਅਗਲੇ ਨੂੰ ਪੜੋਸੀ ਨੂੰ ਦੇ ਦਾਂਗੇ।
ਬਿਲਕੁਲ। ਹਾਂਜੀ ਹਾਂਜੀ।
ਠੀਕ ਹੈ, ਉਹਨਾਂ ਨੇ ਡਿਸਟ੍ਰੀਬਿਊਟਰ ਬਣਾਉਣੇ ਹੁੰਦੇ, ਉਹ ਸਾਡਾ ਸਿਸਟਮ ਤੋਂ ਬਾਹਰ ਹੈ।
ਭਾਜੀ, ਜਿਵੇਂ ਆਪਾਂ ਹੁਣੇ-ਹੁਣੇ ਗੱਲ ਕੀਤੀ ਕਿ ਇਸ ਵਾਰ ਸਾਰੇ ਕਨਫਿਊਜ਼ਨ ਦੇ ਵਿੱਚ ਨੇ ਕਿ ਕਿਹੜੀ ਵੈਰਾਈਟੀ ਲਾਈ ਜਾਵੇ ਜਾਂ ਕਿਹੜੀ ਵੈਰਾਈਟੀ ਯੂਜ਼ ਕੀਤੀ ਜਾਵੇ, ਤਾਂ ਤੁਸੀਂ ਕਿਸਾਨਾਂ ਨੂੰ ਕੀ ਸਲਾਹ ਦੇਣਾ ਚਾਹੋਗੇ ਕਿ ਉਹ ਕਿਹੜੀ ਵੈਰਾਈਟੀ ਯੂਜ਼ ਕਰਨ ਜਿਹਦੀ ਪੈਦਾਵਾਰ ਸ਼ਾਇਦ ਫਿਊਚਰ ਦੇ ਵਿੱਚ ਵਧੀਆ ਹੋ ਸਕੇ?
ਦੇਖੋ, ਪੈਦਾਵਾਰ ਤਾਂ ਕੁਦਰਤ ਤੇ ਹੈ, ਪਰ ਮੈਂ ਕਿਸਾਨਾਂ ਨੂੰ ਇਹੀ ਸਲਾਹ ਦੇਣਾ ਚਾਹੂੰਗਾ ਕਿ ਕਿਸੇ ਇੱਕ ਵੈਰਾਈਟੀ ਪਿੱਛੇ ਨਾ ਭੱਜਣ। ਜਿੱਦਾਂ ਕਿ ਕਿਸਾਨ ਕਹਿ ਰਹੇ ਨੇ ਕਿ ਅਸੀਂ ਪਰਮਲ ਲਾਉਣਾ, ਮੈਂ ਕਿਸਾਨਾਂ ਨੂੰ ਇੱਕ ਥੋੜ੍ਹਾ ਜਿਹਾ ਉਦਾਹਰਣ ਦੇ ਦਾਂ। ਪਿਛਲੇ ਸਾਲ ਤੁਸੀਂ ਦੇਖਿਆ ਹੈ ਕਿ ਮੰਡੀਆਂ ਦੇ ਵਿੱਚ 15-15 ਦਿਨ ਕਿਸਾਨ ਬੈਠੇ ਰਹੇ ਨੇ PR ਨੂੰ ਲੈ ਕੇ।
ਹਾਂਜੀ ਹਾਂਜੀ, ਬਿਲਕੁਲ। ਬਿਲਕੁਲ।
ਉਹਦੇ 'ਚ 26 ਸੀ, 31 ਸੀ, ਕੁਝ ਹੋਰ ਵੈਰਾਈਟੀਆਂ ਵੀ ਸੀ। ਉਹਦਾ ਕਾਰਨ ਕੀ ਸੀ? ਮੋਇਸਚਰ ਜ਼ਿਆਦਾ ਸੀ ਜਾਂ ਸੈਲਰ ਵਾਲੇ ਨਖਰੇ ਕਰਦੇ ਸੀ। ਸੈਲਰ ਵਾਲੇ ਵੀ ਨਖਰੇ ਕਿਉਂ ਕਰਦੇ ਸੀ, ਉਹਦਾ ਵੀ ਕਾਰਨ ਹੈ। ਕਾਰਨ ਕੀ ਸੀ? ਸੈਲਰ ਵਾਲੇ ਜਿਹੜੇ ਕਿ ਪਿਛਲੇ 2-3 ਸਾਲਾਂ ਤੋਂ ਘਾਟੇ ਖਾਂਦੇ ਆ ਰਹੇ ਸੀ, ਅਗਰ ਉਹਨਾਂ ਨੇ ਇਸ ਵਾਰ ਵੀ ਘਾਟਾ ਖਾਣਾ ਸੀ ਤਾਂ ਉਹ ਫਿਰ ਇਸ ਵੈਰਾਈਟੀਆਂ ਨੂੰ ਨਹੀਂ ਖਰੀਦਣਾ ਚਾਹੁੰਦੇ ਸੀ।
ਹਾਂਜੀ। ਠੀਕ ਹੈ ਜੀ।
ਤਾਂ ਇਸ ਕਰਕੇ ਉਹਨਾਂ ਨੇ 3 ਕਿਲੋ, 4 ਕਿਲੋ, 5 ਕਿਲੋ ਕਾਟ ਤੇ ਜਿਹੜੀ ਕਿ ਵੈਰਾਈਟੀਆਂ ਨੂੰ ਖਰੀਦਾ।
ਠੀਕ ਹੈ ਜੀ।
ਹੁਣ ਕਿਸਾਨ ਦਾ ਕੀ ਹੋਇਆ, ਕਿਸਾਨ ਬਾਸਮਤੀ ਦੇ ਰੇਟ ਨਹੀਂ ਆਏ, ਬਾਸਮਤੀ ਦੇ ਰੇਟ ਨਹੀਂ ਆਏ ਤੇ ਕਿਸਾਨ ਕਹਿੰਦਾ ਵੀ ਮੈਂ ਵੀ ਪਰਮਲ ਹੀ ਲਾਉਣਾ।
ਹਾਂਜੀ।
ਤਾਂ ਹੁਣ ਮੈਂ ਇਹ ਦੱਸਣਾ ਚਾਹੂੰਗਾ ਕਿ ਪਰਮਲ ਵੀ ਲਾਓ ਤੁਸੀਂ, ਬਾਸਮਤੀ ਵੀ ਲਾਓ, ਮੇਰੇ ਹਿਸਾਬ ਨਾਲ ਪਿਛਲੇ ਸਾਲ ਨਾਲੋਂ 30 ਤੋਂ 40% ਜਿਹੜੀ ਬਾਸਮਤੀ ਘੱਟ ਵਿਕ ਰਹੀ ਹੈ।
ਹਾਂਜੀ।
ਕਿਉਂਕਿ ਸਾਡੇ ਕੋਲ ਜਿਹੜੇ ਜ਼ਿਮੀਂਦਾਰਾਂ ਦੇ ਫੋਨ ਆਉਂਦੇ ਨੇ, 100-150 ਫੋਨ ਹੈ ਜਿਹੜਾ ਸਾਡੇ ਕੋਲ ਇੱਕ ਦਿਨ 'ਚ ਆ ਜਾਂਦਾ।
ਬਿਲਕੁਲ, ਤੁਹਾਡੇ ਨਾਲ ਗੱਲ ਹੁੰਦੀ ਰਹਿੰਦੀ ਹੋਣੀ। ਹਾਂਜੀ।
ਅਸੀਂ ਦੋ ਬੰਦੇ ਰੱਖੇ ਹੋਏ ਨੇ ਫੋਨ ਸੁਣਨ ਵਾਸਤੇ।
ਠੀਕ ਹੈ ਜੀ।
ਔਰ ਜਿਹੜੇ ਕਿਸਾਨਾਂ ਦੇ ਰੁਝਾਨ ਆ ਰਹੇ ਨੇ ਕਿ PR ਲਾਉਣੀ ਹੈ, PR ਲਾਉਣੀ ਹੈ, ਜੇ 100 ਕਿਸਾਨ ਫੋਨ ਕਰਦਾ ਤਾਂ 100 ਕਿਸਾਨ ਦੇ ਵਿੱਚ 80 ਕਿਸਾਨ ਸਿਰਫ PR ਹੀ ਮੰਗ ਰਹੇ ਨੇ। ਤਾਂ ਮੈਂ ਇਹ ਕਹਿਣਾ ਚਾਹੂੰਗਾ, ਅਗਰ ਜ਼ਿਆਦਾ ਕਿਸਾਨ ਵੀਰੋ PR ਹੋ ਗਈ ਤਾਂ ਮੰਡੀਆਂ ਦੇ ਵਿੱਚ ਜਿੱਥੇ 14-15 ਦਿਨ ਬੈਠੇ, ਉੱਥੇ ਮਹੀਨਾ ਮਹੀਨਾ ਬੈਠਣਾ ਪੈ ਸਕਦਾ।
ਠੀਕ ਹੈ ਜੀ।
ਜਿੱਥੇ 7 ਕਿਲੋ, 4 ਕਿਲੋ, 3 ਕਿਲੋ ਕਾਟ ਦਿੱਤੀ, ਉੱਥੇ 8 ਕਿਲੋ ਦੇਣੀ ਪੈ ਸਕਦੀ ਹੈ। ਤੇ ਬਾਸਮਤੀ ਨੂੰ ਤੁਸੀਂ ਛੱਡੋ ਨਾ, ਕਿਉਂਕਿ ਬਾਸਮਤੀ ਦਾ ਹੁਣ ਚੌਲ ਮੰਦਾ, ਠੀਕ ਹੈ, ਥੋੜੀ ਥੋੜੀ ਬਾਸਮਤੀ ਵੀ ਨਾਲ ਲਾਓ ਤੇ ਪਰਮਲ ਵੀ ਲਾਓ।
ਮਤਲਬ ਕੁੱਲ ਮਿਲਾ ਕੇ ਇੱਕ ਚੀਜ਼ ਪਿੱਛੇ ਨਾ ਭੱਜਿਆ ਜਾਵੇ।
ਦੇਖੋ ਦੇਖੋ, ਇਹੀ ਮੈਂ ਕਿਸਾਨ ਨੂੰ ਸਲਾਹ ਦੇਣਾ ਚਾਹਨਾ ਕਿ ਤੁਸੀਂ ਦੋਨੋਂ ਵੈਰਾਈਟੀਆਂ ਲਾਓ, PR ਵੀ ਲਾਓ ਔਰ ਬਾਸਮਤੀ ਵੀ ਲਾਓ। ਜੇ ਅਗਰ ਆਪਣਾ ਬਾਸਮਤੀ ਵਧੀਆ ਵਿਕ ਜਾਂਦਾ ਤਾਂ ਉਹ ਪਰਮਲ ਦੀ ਜਿਹੜੀ ਹੈ ਆਪਣੀ ਘਾਟ ਪੂਰੀ ਕਰ ਦੂ।
ਹਾਂਜੀ ਹਾਂਜੀ
ਜੇ ਆਪਣਾ ਪਰਮਲ ਵਧੀਆ ਵਿਕ ਜਾਂਦਾ ਤਾਂ ਆਪਣੀ ਬਾਸਮਤੀ ਦੀ ਘਾਟ ਪੂਰੀ ਕਰ ਦੂ।
ਤੇ ਭਾਜੀ, ਜਿਹੜੀਆਂ ਤੁਸੀਂ ਇਹ ਸਾਰੀਆਂ ਵੈਰਾਈਟੀਆਂ ਦੇ ਰਹੇ ਹੋ, ਇਹਨਾਂ ਦੇ ਉੱਤੇ ਬਿੱਲ ਵਗੈਰਾ, ਕਿ ਮੋਸਟਲੀ ਸਿਚੁਏਸ਼ਨ ਦੇ ਵਿੱਚ ਇਹ ਹੁੰਦਾ ਹੈ ਕਿ ਕਿਸਾਨਾਂ ਨੂੰ ਬਿੱਲ ਨਹੀਂ ਦਿੱਤਾ ਜਾਂਦਾ, ਤਾਂ ਤੁਸੀਂ ਕਿਵੇਂ ਬਿੱਲ ਪੱਕਾ ਦੇ ਰਹੇ ਹੋ, ਕਿੱਦਾਂ ਇਸ ਚੀਜ਼ ਦਾ?
ਦੇਖੋ, ਇੱਕ ਇਹ ਵੀ ਏਜੰਡਾ ਹੈ ਬਿੱਲ ਵਾਲਾ।
ਹਾਂਜੀ।
ਇਹ ਵੀ ਕਿਸਾਨਾਂ ਨੂੰ ਕਿਤੇ ਨਾ ਕਿਤੇ ਗੁੰਮਰਾਹ ਕਰਦੇ ਨੇ, ਕੋਈ ਵੀ ਹੈ।
ਹਾਂਜੀ।
ਇੱਥੇ ਕਈ ਬੰਦੇ ਹੁੰਦੇ ਨੇ, ਕੀ ਕਹਿ ਦਿੰਦੇ ਨੇ, ਅਸੀਂ ਤੁਹਾਨੂੰ ਪੱਕਾ ਬਿੱਲ ਦੇਵਾਂਗੇ ਜੀ।
ਹਾਂਜੀ।
ਪੱਕਾ ਬਿੱਲ ਕੀ ਹੁੰਦਾ? ਮੈਂ ਕਿਸੇ ਵੀ ਕਾਗਜ਼ ਤੇ ਤੁਹਾਨੂੰ ਆਪਦੀ ਸਲਿੱਪ ਤੇ, ਪੱਕੀ ਸਲਿੱਪ ਤੇ ਦੇ ਦਾਂ ਲਿਖ ਕੇ ਵੀ ਆਹ ਪੱਕਾ ਬਿੱਲ ਹੈ।
ਹਾਂਜੀ।
ਪੱਕਾ ਬਿੱਲ ਐ ਥੋੜਾ ਹੁੰਦਾ ਜੀ। ਪੱਕਾ ਬਿੱਲ ਹਮੇਸ਼ਾ ਕੀ ਹੁੰਦਾ, ਜਿਹੜੀ ਜਗ੍ਹਾ ਤੋਂ ਤੁਸੀਂ ਬੀਜ ਖਰੀਦ ਰਹੇ ਹੋ, ਉਹ ਤੁਹਾਨੂੰ ਪੱਕਾ ਬਿੱਲ ਦੇ ਰਿਹਾ, ਉਹਨੂੰ ਇਹ ਪੁੱਛੋ ਤੁਸੀਂ ITR ਭਰ ਰਹੇ ਹੋ।
ਹਾਂਜੀ।
ਮੈਂ ਕਈ ਬੰਦੇ ਦੇਖੇ ਨੇ ਜਿਹੜੇ ITR ਨਹੀਂ ਭਰਦੇ। ਜਿੰਨੀ ਤੱਕ ITR ਨਹੀਂ ਭਰੀ ਜਾਂਦੀ, ਉਹ ਤੁਹਾਡਾ ਪੱਕਾ ਬਿੱਲ ਨਹੀਂ ਹੈ, ਉਹ ਇੱਕ ਸਿਰਫ ਕਾਗਜ਼ ਹੈ।
ਹਾਂਜੀ ਹਾਂਜੀ। ਪੱਕਾ ਬਿੱਲ ਹੈ ਨਹੀਂ।
ਔਰ ਇੱਥੇ ਆਪਾਂ ਕਿਸੇ ਦਾ ਨਾਮ ਨਹੀਂ ਲੈਣਾ, ਬਹੁਤ ਸਾਰੀਆਂ ਕੰਪਨੀਆਂ ਨੇ ਜਿਹੜੀਆਂ ਇੱਥੇ ਇਹ ਕੰਮ ਕਰਦੀਆਂ ਨੇ।
ਬਿਲਕੁਲ। ਹਾਂਜੀ। ਬਿਲਕੁਲ, ਹਾਂਜੀ।
ਲੇਕਿਨ ਜਿਹੜੀ ਸਾਡੀ ਕੰਪਨੀ ਦਾ ਜਿਹੜਾ ਬਿੱਲ ਮਿਲੂਗਾ, ਪਿਛਲਾ ਸਾਡਾ ਰਿਕਾਰਡ ਖੋਲ੍ਹ ਕੇ ਦੇਖ ਲਿਓ, ਠੀਕ ਹੈ। ਸਾਡੀ ਹਰੇਕ ਜਿਹੜੇ ਜਿਹੜੇ ਕਿਸਾਨ ਸਾਡੇ ਕੋਲ ਪਹਿਲਾਂ ਬੀਜ ਲੈ ਕੇ ਗਏ ਨੇ, ਉਹ ਇਹ ਸਾਡੇ ਬਿੱਲਾਂ ਦੇ ਵਿੱਚ ਚੈੱਕ ਕਰ ਲਿਓ ਕਿ ਉਹ ਜਿਹੜਾ ਤੁਸੀਂ ਬਿੱਲ ਸਾਡੇ ਤੋਂ ਕਟਵਾ ਕੇ ਲਗਾਏ, ਉਹ ਉਹਨਾਂ ਦੀ ITR ਭਰੀਜੀ ਹੈ। ITR ਭਰਨ ਤੋਂ ਬਾਅਦ ਹੀ ਜਿਹੜਾ ਕਿ ਬਿੱਲ ਪੱਕਾ ਹੁੰਦਾ।
ਹਾਂਜੀ। ਪੱਕਾ ਬਿੱਲ ਕੱਟੇ ਜਾਂਦੇ ਨੇ।
ਹਾਂਜੀ।
ਤੇ ਭਾਜੀ, ਜਿਵੇਂ 1401 ਦੇ ਵਿੱਚ ਝੰਡਾ ਰੋਗ ਤੇ ਗਰਦਨ ਤੋੜ ਦੀ ਬਹੁਤ ਵੱਡੀ ਬਿਮਾਰੀ ਹੈ, ਇਸ ਦਾ ਕੋਈ ਸ਼ੋਧ ਹੈ ਤੁਹਾਡੇ ਕੋਲ?
ਦੇਖੋ ਵੀਰ ਜੀ, ਜੋ ਵੀ ਵੈਰਾਈਟੀ ਸਟਾਰਟਿੰਗ 'ਚ ਆਊਗੀ, ਉਹ ਬਹੁਤ ਵਧੀਆ ਰੁਝਾਨ ਦੇ ਕੇ ਜਾਵੇਗੀ।
ਹਾਂਜੀ। ਠੀਕ ਹੈ ਜੀ।
ਜਿਵੇਂ ਜਿਵੇਂ ਉਹ ਵੈਰਾਈਟੀ ਪੁਰਾਣੀ ਆਉਂਦੀ ਜਾਏਗੀ, ਉਹਦੇ 'ਚ ਵਾਇਰਸ, ਫੰਗਸ, ਉਵੇਂ ਉਵੇਂ ਬਿਮਾਰੀਆਂ ਵੱਧਦੀਆਂ ਰਹਿਣਗੀਆਂ।
ਹਾਂਜੀ। ਹਾਂਜੀ।
ਇਸ ਕਰਕੇ ਯੂਨੀਵਰਸਿਟੀ ਲਾ ਲਓ ਜਾਂ ਕੋਈ ਵੀ ਨਵਾਂ ਬੀਜ ਤਿਆਰ ਕਰਦੇ ਨੇ, ਉਸ ਦੇ ਵਿੱਚ ਕੁਛ ਨਾ ਕੁਛ ਸ਼ੋਧ ਕੀਤਾ ਜਾਂਦਾ।
ਹਾਂਜੀ।
ਸੁਪਰੀਮ ਕੰਪਨੀ ਨੇ ਸੁਪਰੀਮ 66 ਨਾਮ ਦੀ ਇੱਕ ਵੈਰਾਈਟੀ ਕੱਢੀ ਹੈ, ਜੋ ਵੈਰਾਈਟੀ ਦੇ ਵਿੱਚ ਨਾ ਤਾਂ ਝੰਡਾ ਰੋਗ ਹੈ ਤੇ ਨਾ ਹੀ ਗਰਦਨ ਤੋੜ ਦੀ ਬਿਮਾਰੀ ਉਸ 'ਚ।
ਹਾਂਜੀ।
ਇਸ ਕਰਕੇ ਕਿਸਾਨ ਉਹਨੂੰ ਬੇਝਿਜਕ ਹੋ ਕੇ ਲਾ ਸਕਦਾ। ਉਹਦੀ ਉਸ ਤੋਂ ਪੈਦਾਵਾਰ ਵੀ ਬਹੁਤ ਵਧੀਆ ਹੈ ਤੇ ਸਪਰੇਆਂ ਦਾ ਵੀ ਕੋਈ ਜ਼ਿਆਦਾ ਉਹਦੇ ਝੰਜਟ ਨਹੀਂ ਹੈਗਾ। ਘੱਟ ਸਪਰੇਆਂ ਨਾਲ ਜਾਂ ਹਲਕੀ ਸਪਰੇਆਂ ਨਾਲ ਵੀ ਵਧੀਆ ਪੈਦਾਵਾਰ ਲੈ ਸਕਦੇ ਨੇ। ਉਸ ਦਾ ਝਾੜ ਵੀ ਬਹੁਤ ਵਧੀਆ ਤੇ ਝੰਡੇ ਤੋਂ
ਵੀ ਝੰਡੇ ਦੀ ਰੋਗ ਦੀ ਤੇ ਗਰਦਨ ਤੋੜ ਦੀ ਕੋਈ ਬਿਮਾਰੀ ਹੈ ਨਹੀਂ ਉਹਦੇ।
ਹਾਂਜੀ, ਉਹ ਮੇਨ ਸਮੱਸਿਆ ਸੀ ਜੋ 1401 ਦੇ ਵਿੱਚ, ਉਹ ਇਸ ਦੇ ਵਿੱਚ ਨਹੀਂ ਹੈ।
ਠੀਕ ਹੈ। ਤੇ ਭਾਜੀ, ਜਿਹੜੇ ਵੀ ਕਿਸਾਨ ਵੀਰ ਮੇਰੀ ਇਹ ਵੀਡੀਓ ਦੇਖ ਰਹੇ ਨੇ, ਉਹਨਾਂ ਦੀ ਸੈਟੀਸਫੈਕਸ਼ਨ ਦੀ ਜ਼ਿੰਮੇਵਾਰੀ ਤੁਹਾਡੀ।
ਹਾਂਜੀ।
ਤੇ ਜਿਵੇਂ ਹੁਣ ਤੁਹਾਡੇ ਨਾਲ ਕੋਈ ਵੀ ਕਿਸਾਨ ਵੀਰ ਕੰਟੈਕਟ ਕਰਨਾ ਚਾਹਵੇ ਜਾਂ ਉਹਨਾਂ ਨੂੰ ਲੋਕੇਸ਼ਨ ਵਗੈਰਾ ਬਾਰੇ ਥੋੜ੍ਹਾ ਜਿਹਾ ਤੁਸੀਂ ਮੈਂਸ਼ਨ ਕਰੋ ਤਾਂ ਕਿ ਉਹ ਤੁਹਾਡੇ ਤੱਕ ਪਹੁੰਚ ਸਕਣ।
ਕਿਸਾਨ ਵੀਰੋ, ਅਗਰ ਤੁਸੀਂ ਸਾਡਾ ਐਡਰੈਸ ਡਾਇਰੈਕਟ ਲੈਣਾ ਚਾਹੁੰਦੇ ਹੋ, ਲੋਕੇਸ਼ਨ ਡਾਇਰੈਕਟ ਲੈਣਾ ਚਾਹੁੰਦੇ ਹੋ, ਤਾਂ ਸਕਰੀਨ ਉੱਪਰ ਜਿਹੜਾ 9466060291 ਵਾਲਾ ਨੰਬਰ ਚੱਲ ਰਿਹਾ, ਇਹਦੇ ਤੇ ਤੁਸੀਂ ਹੈਲੋ ਦਾ ਮੈਸੇਜ ਕਰੋਗੇ WhatsApp ਤੇ, ਤਾਂ ਤੁਹਾਨੂੰ ਸਾਡੇ ਸਾਰੇ ਇੱਥੋਂ ਦਾ ਐਡਰੈਸ ਜਿਹੜਾ ਤੁਹਾਡੇ ਕੋਲ ਪਹੁੰਚ ਜਾਣਾ। ਕਿਹੜੀ ਕਿਹੜੀ ਵੈਰਾਈਟੀ ਸਾਡੇ ਕੋਲ ਹੈ, ਕੀ ਕੀ ਉਹਦਾ ਰੇਟ ਹੈ, ਉਹ ਸਭ ਤੁਹਾਡੇ ਕੋਲ ਪਹੁੰਚ ਜਾਣਾ। ਤੇ ਅਗਰ ਤੁਸੀਂ ਇੱਥੇ ਆਉਣਾ ਚਾਹੁੰਦੇ ਹੋ ਤਾਂ ਪਿੰਡ ਮੇਰਾ ਨੰਗਲ ਟਾਣੀ, ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ, ਹਰਿਆਣਾ।
ਸਾਡਾ ਜਿਹੜਾ ਪਿੰਡ ਹੈ, ਹਰਿਆਣਾ ਤੇ ਪੰਜਾਬ ਦੇ ਬਾਰਡਰ ਤੇ ਹੈ। ਮਾਨਸਾ, ਜ਼ਿਲ੍ਹਾ ਮਾਨਸਾ ਔਰ ਜ਼ਿਲ੍ਹਾ ਫਤਿਹਾਬਾਦ, ਇਹ ਦੋਨਾਂ ਦਾ ਬਾਰਡਰ ਏਰੀਆ, ਉੱਥੇ ਆਪਣਾ ਪਿੰਡ ਹੈ ਜੀ।
ਹਾਂਜੀ ਕਿਸਾਨ ਵੀਰੋ, ਜੇਕਰ ਤੁਸੀਂ ਵੀ ਝੋਨੇ ਦੀਆਂ ਅਲੱਗ-ਅਲੱਗ ਵੈਰਾਈਟੀਆਂ ਦੇ ਬੀਜ ਖਰੀਦਣਾ ਚਾਹੁੰਦੇ ਹੋ ਤਾਂ ਰਣਜੀਤ ਕ੍ਰੌਪ ਸਾਇੰਸ ਵਾਲਿਆਂ ਨਾਲ ਜਰੂਰ ਇੱਕ ਵਾਰ ਸੰਪਰਕ ਕਰੋ। ਇਹਨਾਂ ਕੋਲ ਬੀਜਾਂ ਦੀ ਕੁਆਲਿਟੀ ਬਹੁਤ ਵਧੀਆ ਹੈ ਤੇ ਦੂਜੀ ਗੱਲ, ਬੀਜਾਂ ਦੇ ਉੱਪਰ ਇਹ ਪੱਕਾ ਬਿੱਲ ਦੇਣਗੇ ਤੇ ਤੁਹਾਡੀ ਸੈਟੀਸਫੈਕਸ਼ਨ ਦਾ ਇਹ ਪੂਰਾ ਧਿਆਨ ਰੱਖਣਗੇ। Thank you.